ਹਾਂਜੀ, ਕੀ ਹਾਲ ਚਾਲ ਨੇ ਬਈ? ਹੋਰ ਘਰ ਪਰਿਵਾਰ ਸਾਰਿਆਂ ਦੇ ਚੜ੍ਹਦੀ ਕਲਾ, ਬਾਬਾ ਕਿਰਪਾ ਕਰੇ, ਜਾਨਵਰ ਵਧੀਆ ਹੋਣ ਬਈ ਸਾਰਿਆਂ ਦੇ। ਆ ਕੇ ਬਈ ਆਪਾਂ ਇੱਧਰਲੇ ਘਰੇ ਆ ਕੇ ਆਪਾਂ ਲਾਈਟਾਂ ਲੂਟਾਂ ਕਰਤੀਆਂ ਬੰਦ ਤੇ ਚਾਬੀ ਲਈਏ ਚੱਕ ਤੇ ਆਪਣੇ ਜਾਨਵਰ ਦੇਖੀਏ ਵੀ ਕਿਵੇਂ ਨੇ। ਪਹਿਲੀ ਗੱਲ ਤਾਂ ਲਓ ਜੀ, ਜਾਨਵਰ ਆਪਣੇ ਸੈੱਟ ਨੇ ਬਈ। ਇੱਕ ਯਾਰ ਰਾਤ ਨਾ ਮੈਂ ਵੀਡੀਓ ਨਹੀਂ ਬਣਾਈ ਫਿਰ ਹੁਣ ਤਾਂ, ਤੇ ਰਾਤ ਯਾਰ Kabootar ਨਾਲ ਜਿਹੜੀ ਆਹ ਮੋਟੇ ਇਹਦੇ ਨਾਲ ਲਾਲ ਹਰੇ ਸਿਰੇ ਨਾਲ ਕਬੂਤਰੀ ਲੱਗੀ ਹੋਈ ਸੀ ਬਈ, ਉਹ ਕਬੂਤਰੀ ਯਾਰ ਖੁੱਡੇ ਚੋਂ ਨਿਕਲ ਗਈ ਰਾਤ 7 ਕੁ ਵਜੇ, ਕਹਿਣ ਦਾ ਮਤਲਬ। ਉਹ ਹੁਣ ਉੜੀ ਜੀ ਫਿਰਦੀ ਸੀ, ਪਤਾ ਨਹੀਂ ਬਹਿ ਗਈ ਯਾਰ, ਪਤਾ ਨਹੀਂ ਬੈਠੀ ਨਹੀਂ। ਤੇ ਉਹ ਚੱਲ ਮੈਂ ਕਰ ਦਾਂਗਾ। ਔਰ ਅੱਜ ਮੈਂ ਇਕੱਲਾ ਚੀਨਾ ਜਿਹਾ ਲਾਉਣਾ, 10 ਮਿੰਟ ਉੱਡਿਆ ਹੋਊਗਾ, ਚੱਲ ਲਾ ਦਾਂਗੇ ਛਤਰੀ। ਬਸ ਇਕੱਲਾ ਚੀਨਾ ਚੀਨਾ ਹੀ ਉਡਾਵਾਂਗੇ, ਹੋਰ ਕੋਈ Kabootar ਉਡਾਉਂਦੇ ਨਹੀਂ। ਕਿੱਥੇ ਹੈ ਚੀਨਾ ਬਈ? ਉਹ ਚੀਨਾ ਨਹੀਂ ਆਪਣਾ ਜਿਹੜਾ ਆਪਾਂ ਉਡਾਉਣੇ ਹੁੰਦੇ ਆ, ਅੱਜ ਆ ਦੂਜਾ ਚੀਨਾ ਲਾਉਣਾ, ਚੈੱਕ ਕਰੋ। ਚੀਨਾ ਦਿੱਤਾ ਆਪਾਂ ਬਾਈ ਛੱਡ ਆਪਣਾ, ਇਹਨੂੰ ਉੱਡਣ ਦੇ 10 ਮਿੰਟ ਯਾਰ। ਅੱਜ ਇੱਧਰ ਵਗ ਗਿਆ, ਆ ਫਿਰਦਾ, ਆ ਗਿਆ ਬਈ। ਇਹਨੂੰ ਉੱਡਣ ਦੇ 10-15 ਮਿੰਟ, ਫਿਰ ਛਤਰੀ ਲਾਵਾਂਗੇ, ਫਿਰ ਇਹਨੂੰ ਬਿਠਾ ਲਾਂਗੇ। ਇਹ ਬੈਠ ਗਿੱਝ ਗਿਆ, ਕਹਿਣ ਦਾ ਮਤਲਬ ਇੱਕ ਤਰ੍ਹਾਂ ਦਾ ਆਪਣੇ ਹਲੇ ਗਿੱਝ ਗਿਆ ਵਧੀਆ ਤਰੀਕੇ ਨਾਲ। ਇਹਨੂੰ ਉੱਡਣ ਦੋ ਬਾਈ 10-15 ਮਿੰਟ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ। ਮੈਂ ਉਹ ਕਬੂਤਰੀ ਦਾ ਪਤਾ ਕਰਦਾ ਯਾਰ ਵੀ ਉਹਦੇ ਬਹਿ ਗਈ ਕਿ ਨਾ ਸਰੀਰ ਤੇ, ਮੈਂ ਜਾ ਕੇ ਆਉਣਾ ਉਹਦੇ ਲਈ ਕਬੂਤਰੀ ਖਾਤਰ। ਹਾਂਜੀ ਬਾਈ, ਆਪਾਂ ਜਿਹੜਾ ਨਵਾਂ ਚੀਨਾ ਉਡਾਉਣੇ ਹੁੰਦੇ ਆ ਉਹ ਉਡਾਇਆ ਸੀ ਤੇ ਉਹ ਆਪਣਾ ਬਹਿ ਗਿਆ ਬਈ ਆ ਕੇ 10 ਕੁ ਮਿੰਟ ਉੱਡ ਕੇ ਚੱਲ। ਤੇ ਵੱਡਾ Kabootar ਆ, ਉਹ ਕਬੂਤਰੀ ਵੀ ਯਾਰ ਆਪਣੀ ਉੜੀ ਫਿਰਦੀ ਸੀ ਬਈ ਕਾਲ ਅੱਖੀ, ਤੇ ਹੁਣ ਪਤਾ ਨਹੀਂ ਕਿੱਧਰ ਬੈਠ ਗਈ ਉਹ ਜਾ ਕੇ ਯਾਰ, ਪਰ ਪਹਿਲਾਂ ਉਹ ਉੜੀ ਫਿਰਦੀ ਸੀ। ਹੁਣ ਤਾਂ ਸ਼ਾਇਦ ਹੀ ਦਿਖਿਆ ਖਰਾ ਉਹ ਤਾਂ ਬਈ ਉੜੀ ਜ਼ਰੂਰ ਫਿਰਦੀ ਸੀ ਉਹ, ਪਰ ਹੁਣ ਬੈਠ ਬੂਠ ਗਈ ਨਾ ਹੋਵੇ ਕਿਸੇ ਪਾਸੇ, ਜਾਂ ਉਹਨੇ ਫੋਨੇ ਡਾਰ ਕੇ ਯਾਰ ਇਹਦੇ ਨਾਲ ਬਹਿ ਗਈ ਹੋਵੇ। ਹੁਣ ਕੀ ਕਹਿ ਸਕਦੇ ਹਾਂ ਕਿਹਦੇ ਬਹਿ ਗਈ ਹੈ ਨਾ। ਬਾਕੀ ਹੱਥ ਨੇ ਦੇਖਦੇ ਆ, ਉਹ ਮੁੰਡੇ ਨੂੰ ਪੁੱਛ ਲਾਂਗੇ ਸਰਜੀਤ ਨੂੰ ਵੀ ਇਹ ਤੇਰੇ ਬੈਠੀ ਹੈ ਕਿ ਨਹੀਂ ਬੈਠੀ। ਬਸ ਇੰਨਾ ਕਰ ਸਕਦੇ ਹਾਂ ਆਪਾਂ ਤਾਂ। ਹੁਣ ਆਪਣੇ Kabootar ਆਪਣਾ ਬਹਿ ਗਿਆ ਤੇ ਆਪਣੀ ਕਬੂਤਰੀ ਵੀ ਬਈ ਪਤਾ ਨਹੀਂ ਕਿੱਧਰ ਬੈਠ ਬੂਠ ਗਈ ਹੈ ਨਾ। ਹੁਣ ਮੈਂ ਤਾਂ ਯਾਰ ਕੰਮ ਤੇ ਵੀ ਜਾਣਾ, ਤੇ ਹੁਣ ਮੈਂ ਤਾਂ ਬਸ ਫਿਰ ਬਈ ਕੰਮ ਤੇ ਜਾਣਾ।
ਹੱਥ ਨਹੀਂ ਦੇਖਾਂਗੇ ਵੀ ਕੀ ਹਿਸਾਬ ਕਿਤਾਬ ਹੈ, ਕੀ ਨਹੀਂ ਹਿਸਾਬ ਕਿਤਾਬ। ਬਸ ਉਹ ਲਾਉਣਾ ਛਾਤਰੀ ਤੋਂ ਆਪਣੇ Kabootar ਤੇ ਇਹਨਾਂ ਨੂੰ ਦਾਣਾ ਪਾਣੀ ਕਰਦੇ ਆ ਬਸ। ਲਓ ਜੀ ਬਾਈ, ਦਾਣੇ ਆਪਾਂ ਬਈ ਭਿਉਂਤੇ ਸੀ ਤੇ ਹੁਣ ਇਹਨਾਂ ਨੂੰ ਦਾਣੇ ਆਪਾਂ ਪਾ ਦਿੰਨੇ ਆ। ਪਾਣੀ ਵੀ ਇਹਨਾਂ ਨੂੰ ਧਰਨਾ ਧੋ ਕੇ। ਚੱਕੋ ਬਈ। Kabootar ਆਪਣਾ ਭੁੱਖਾ ਸੀ, ਤਾਂ ਕਰਕੇ ਬਾਰੇ ਜੀ ਨੂੰ ਮਹਾਂ ਕਿਤੇ ਯਾਰ ਕਬੂਤਰੀ ਕਰਕੇ ਆਉਂਦਾ ਬਾਰੇ। ਮੌਜ ਕਬੂਤਰੀ ਕਰਕੇ ਨਹੀਂ ਆਉਂਦੀ, ਭੁੱਖਾ ਸੀ ਥੋੜ੍ਹਾ ਜਿਹਾ ਤਾਂ ਆਉਂਦਾ ਸੀ ਬਾਰੇ। ਆਦਤ ਜੀ ਪੈ ਰਹੀ ਹੈ Kabootar ਨੂੰ ਵੀ, ਕਬੂਤਰੀ ਨੂੰ ਵੀ ਆਦਤ ਜੀ ਪੈ ਗਈ ਸੀ ਬਾਹਰੇ ਆਉਣ ਦੀ, ਥੋੜ੍ਹੀ ਜਿਹੀ ਆ ਜਾਂਦੀ ਸੀ ਬਾਹਰੇ ਉਹ ਵੀ ਉਹਦੇ, ਤਾਂ ਹੀ ਬਸ ਡਰ ਗਈ ਕੱਲ੍ਹ, ਡਰ ਕੇ ਤਾਂ ਚੜ੍ਹ ਗਈ। ਹੁਣ ਦੇਖੋ ਕੀ ਬਣਦਾ ਭਾਈ, ਜੇ ਉਹਦੇ ਕਰਮਾਂ 'ਚ ਹੋਏ ਆਪਣੇ ਦਾਣੇ ਆਪਣੇ ਘਰ ਦੇ ਤਾਂ ਆ ਜਾਊਗੀ, ਜੇ ਨਾ ਹੋਏ ਤਾਂ ਭਾਈ ਨਹੀਂ ਆਊਗੀ, ਹੈ ਨਾ। ਆਪਾਂ ਤਾਂ ਇੰਨਾ ਹੀ ਆ। ਉਹ ਮੁੰਡੇ ਦਾ ਮੈਂ ਜਾਇਆ ਯਾਰ, ਉਹ ਮੁੰਡਾ ਨੇ ਹੁਣ ਅੱਜ ਪਾਣੀ ਵਾਲੇ Kabootar ਛੱਡੇ ਨੇ, ਉਹ ਕਹਿੰਦਾ ਜੀ ਛਾਤਰੀ ਲਾਉਣੀ ਆ, ਕਹਿੰਦਾ ਫਿਰ ਯਾਰ ਉਹ ਬਹਿੰਦੇ ਨੇ, ਹੈ ਨਾ। ਅਗਲੇ ਦੀ ਵੀ ਸਹੀ ਗੱਲ ਆ। ਇਹ ਕਹਿੰਦਾ ਆਈ ਚੱਲ ਆਪਾਂ ਦੇ ਦਾਂਗੇ। ਮੈਂ ਕਿਹਾ ਚੱਲ ਕੋਈ ਨਾ ਯਾਰ ਦੇਖ ਲਈ ਜੇ ਆ ਗਈ ਬਈ, ਹੈ ਨਾ। ਤਾਂ ਹੁਣ ਕਿਹੜਾ ਹੁਣ ਡਿੱਗ ਪਈ ਕਿਸੇ ਪਾਸੇ, ਜਾਂ ਤਾਂ ਡਿੱਗ ਪਈ ਆ ਜਾਂ ਕਬੂਤਰਾਂ ਵਾਲੇ ਬਹਿ ਗਈ, ਇੰਨਾ ਆਪਾਂ ਨੂੰ ਪਤਾ ਨਹੀਂ ਲੱਗਿਆ, ਪਰ ਉਹ ਆਈ ਉੱਠੀ ਨਹੀਂ ਇੱਥੋਂ ਜੀ। ਚੱਲ ਬਾਈ ਮੈਂ ਸ਼ਾਮ ਨੂੰ ਆ ਕੇ ਕਰਦਾ ਵੀਡੀਓ ਕੰਟੀਨਿਊ, ਦੱਸਦਾ ਤੁਹਾਨੂੰ ਵੀ ਕਬੂਤਰੀ ਬੈਠੀ ਆ ਕਿ ਨਹੀਂ ਆਪਣੀ। ਦਾਣਾ ਪਾਣੀ ਆਪਣਾ ਕਬੂਤਰਾਂ ਦਾ ਹੋ ਗਿਆ, ਅੱਗੇ ਦੀ ਰਿਪੋਰਟ ਆ। ਫਿਰ ਮਿਲਦੇ ਆ ਬਾਈ ਆਪਾਂ ਹੁਣ ਸ਼ਾਮ ਨੂੰ। ਹਾਂਜੀ ਬਾਈ, ਸ਼ਾਮ ਦਾ ਵੇਲਾ ਹੋ ਗਿਆ, 5:30, 6 ਦਾ ਟਾਈਮ ਆ, 6 ਵੱਜਣ ਵਾਲੇ ਆ ਬਾਈ। ਤੇ ਯਾਰ ਆਪਣੀ ਕਬੂਤਰੀ ਦਾ ਨਹੀਂ ਬਾਈ ਕੋਈ ਪਤਾ ਲੱਗਿਆ। Kabootar ਇਕੱਲਾ ਮੈਨੂੰ ਐਂ ਲੱਗਦਾ ਬੱਚੇ ਵੀ ਨਹੀਂ ਪਾਲੇ ਜਾਣੇ ਇਕੱਲੇ Kabootar ਤੋਂ ਯਾਰ, ਜਿੱਥੇ ਤੱਕ ਮੈਨੂੰ ਐਂ ਲੱਗਦਾ। ਬੱਚੇ ਦੇਖਾਂ ਯਾਰ ਪਹਿਲਾਂ ਕੀ ਹਿਸਾਬ ਕਿਤਾਬ ਬੱਚਿਆਂ ਦਾ ਬਾਈ। ਆਹ ਤਾਂ ਬੱਚੇ ਡਾਰ ਹੋ ਗਏ, ਖਾਣ ਲੱਗ ਗਏ ਦਾਣੇ ਆਪੋਂ। ਤੇ ਬੱਚੇ ਯਾਰ ਛੋਟੇ ਛੋਟੇ ਨੇ ਹਜੇ ਯਾਰ। ਕੇਰਾਂ ਤਾਂ ਡਕਾ ਰੱਖੇ ਨੇ ਬੱਚੇ ਦੋਨੇ Kabootar ਨੇ। ਊਂ ਤਾਂ ਬੱਚੇ ਦੋਨੇ ਤਾਂ ਰਜਾ ਰੱਖੇ ਨੇ ਊਂ ਤਾਂ ਕੇਰਾਂ ਤਾਂ ਬਾਈ। ਤੇ ਬਾਕੀ ਚਲੋ ਦੇਖਦੇ ਆਂ ਕੀ ਬਣਦਾ। ਆ ਬੈਠੇ ਨੇ ਦੋਨੇ ਬੱਚੇ। ਇਹ ਹਾਲੇ ਯਾਰ ਦਿੱਕਤ ਆ ਬੱਚਿਆਂ 'ਚ। ਕਰਦੇ ਆ ਕੋਈ ਸਿਸਟਮ ਸੈੱਟ, ਦੇਖਦੇ ਆ ਕੀ ਹਿਸਾਬ ਕਿਤਾਬ ਲਾਈਏ।
ਕਬੂਤਰੀ ਨੇ ਆਂਡਾ ਧਰ ਲਿਆ ਸੀ ਯਾਰ, ਇਹ ਮੈਂ ਸਿੱਟ ਦੂੰਗਾ, ਇਹ ਨਹੀਂ ਰੱਖਦੇ ਆਂਡਾ। ਓ ਹੋ ਹੋ ਹੋ, ਬੱਚੇ ਜੇ ਤੇਜ਼ ਨੇ ਓਏ। ਚਲੋ ਬਈ, ਮੈਂ ਦਾਣੇ ਦੂਣੇ ਰੋਟੀ ਰਾਟੀ ਚੋਰਦਾ ਇਹਨਾਂ ਨੂੰ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ, ਦੇਖਦਾ ਕੀ ਹਿਸਾਬ ਕਿਤਾਬ ਇਹਨਾਂ ਦਾ, ਕਰਦੇ ਆ ਕੁਛ ਸੈੱਟ, ਕਰਦਾ ਵੀਡੀਓ ਮੈਂ ਕੰਟੀਨਿਊ। ਲਓ ਜੀ ਬਈ, ਆ ਛੋਟੇ ਬੱਚੇ ਆਪਾਂ ਚੈੱਕ ਕਰ ਦੋਨੇ ਬਿਠਾ ਤੇ। ਉਹ ਮੈਂ ਤਾਂ ਨਹੀਂ ਬਿਠਾਇਆ ਦੂਜਾ, ਮੈਂ ਯਾਰ ਹਵਾ ਚੱਲਦੀ ਆ ਥੋੜ੍ਹੀ ਜਿਹੀ, ਹਵਾ ਕਰਕੇ ਤੇ ਮਹਾਂ ਫਿਰ ਦਿੱਕਤ ਆਊਗੀ, ਉਹ ਇੱਧਰ ਉੱਧਰ ਬਹਿ ਜਾਂ ਤੰਗ ਕਰੂਗਾ ਬਾਈ, ਤਾਂ ਕਰਕੇ ਨਹੀਂ ਬਿਠਾਇਆ। ਮੈਂ ਚੱਲ ਇਹ ਦੋਨੇ ਬੈਠੇ ਰਹਿਣਗੇ ਹਜੇ, ਬਿਠਾ ਦੇ। ਤੇ ਬਈ ਉਹ ਮੁੰਡੇ ਨੂੰ ਯਾਰ ਫੋਨ ਕਰਿਆ ਸੀ, ਉਹ ਕਹਿੰਦਾ ਮੈਂ ਘਰੇ ਨਹੀਂ ਹੈਗਾ, ਕਹਿੰਦਾ ਕਬੂਤਰੀ ਕਹਿੰਦਾ ਦੱਸ ਦਿੰਦਾ, ਕਹਿੰਦਾ ਯਾਰ ਮੈਨੂੰ ਨਹੀਂ ਲੱਗਦਾ ਵੀ ਹੁਣ ਕਬੂਤਰੀ ਮਿਲੂਗੀ। ਤਾਂ ਜਿਹੜੀ ਹੋ ਗਈ ਹੋ ਗਈ, ਮੌਸਮ ਵੀ ਖਰਾਬ ਹੋ ਰਿਹਾ, ਬਾਕੀ ਅੱਜ ਪਤਾ ਵੀ ਨਹੀਂ ਵੀ ਕੀ ਗੱਲਬਾਤ ਹੋਈ ਕਬੂਤਰੀ ਦੀ, ਆਪਾਂ ਨੂੰ ਕਲੀਅਰ ਨਹੀਂ ਹੈਗਾ ਉੱਡੀ ਆ ਜਾਂ ਉੱਦੋਂ ਬਾਅਦ ਉੱਡੀ ਹੋਣੀ ਹੈਗੀ। ਉਹ ਮੁੰਡਾ ਕਹਿੰਦਾ ਮੈਂ ਤਾਂ ਲੋਹਾ ਖੇੜੇ ਗਿਆ ਹੋਇਆ ਯਾਰ, ਉਹ ਆਪਦੇ ਉਸਤਾਦ ਲਵੇ ਗਿਆ ਹੋਇਆ। ਤੇ ਇਹ ਦੋਨੇ ਬੱਚੇ ਜੇ ਮੈਂ ਬਿਠਾ ਤੇ ਕਿਰਾ, ਚੱਲ ਮੈਂ ਬੈਠੇ ਰਹਿਣਗੇ 15 ਮਿੰਟ ਜਿਹੜੇ ਬੈਠਣੇ, ਹਵਾ ਬਾਹਲੀ ਤੇਜ਼ ਚੱਲਦੀ ਆ ਬਈ। ਬਸ ਮੈਂ ਹੁਣ ਦਾਣੇ ਦੂਣੇ ਪਾਉਣਾ ਇਹਨਾਂ ਨੂੰ, ਪਾਣੀ ਪੂਣੀ ਧਰਦਾ, ਕਰਦਾ ਇਹਨਾਂ ਨੂੰ ਬੰਦ। ਖੁੱਡਾ ਖੁੱਲੀ ਜਾਂਦਾ ਇੱਕ ਤਾਂ। ਤੇ ਕਰਦਾ ਬਾਈ ਮੈਂ ਫਿਰ ਵੀਡੀਓ ਕੰਟੀਨਿਊ, ਰੋਟੀ ਰਾਟੀ ਚੂਰਦਾ ਮੈਂ ਤੇ ਬਣਾਉਣਾ ਮੈਂ ਵੀਡੀਓ। ਇਹਨਾਂ ਨੂੰ ਲਾ ਕੇ ਅੰਦਰ ਵਾੜਦਾ ਬਸ। ਲਓ ਜੀ ਬਾਈ, ਕਬੂਤਰਾਂ ਨੂੰ ਦਾਣੇ ਪਾਤੇ ਤੇ ਯਾਰ ਕਬੂਤਰੀ ਆਪਣੀ ਜਮਾਂ ਬਹਿੰਦੀ ਬਹਿੰਦੀ ਮੁੜ ਗਈ ਯਾਰ, ਬੈਠਣ ਲੱਗ ਗਈ ਸੀ। ਆ ਕਬੂਤਰ ਜਿਹਾ ਉੱਚੇ ਚੜ੍ਹ ਗਿਆ, ਬੈਠਿਆ ਨਹੀਂ, ਤਾਂ ਕਰਕੇ ਉਹ ਮੁੜ ਗਈ। ਇਹਨਾਂ ਨੂੰ ਦਾਣੇ ਵੀ ਪਾਤੇ ਬਾਈ ਤੇ ਪਾਣੀ ਵੀ ਪਾਤਾ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਸ ਹੁਣ ਯਾਰ ਕਰਦੇ ਆਂ ਬਲੌਗ ਦੀ ਐਂਡਿੰਗ। ਕਬੂਤਰੀ ਮੈਂ ਦੇਖ ਕੇ ਆਉਣਾ ਇੱਧਰ ਕਿੱਧਰ ਬਹਿ ਗਈ ਜਾ ਕੇ। ਬਸ ਐਂਡਿੰਗ ਕਰਦੇ ਆਂ ਬਲੌਗ ਦੀ ਤੇ ਮਿਲਦੇ ਆਂ ਆਪਾਂ ਅਗਲੇ ਬਲੌਗ ਦੇ ਵਿੱਚ ਕੱਲ੍ਹ ਨੂੰ ਬਾਈ। ਤੇ ਬਾਕੀ ਦੇਖਦੇ ਆਂ ਕਬੂਤਰੀ ਆਪਾਂ ਨੂੰ ਆਉਂਦੀ ਹੈ ਕਿ ਨਾ, ਜੇ ਅੱਜ ਨਾ ਆਈ ਫੇਰ ਨਹੀਂ, ਅੱਜ ਵਾਰ ਰਹਿ ਗਈ ਫੇਰ ਨਹੀਂ ਆਉਂਦੀ। ਚਲੋ ਕਰਦੇ ਆਂ ਬਾਈ ਐਂਡਿੰਗ ਵੀਡੀਓ ਦੀ। ਵਧੀਆ ਲੱਗਦਾ ਬਲੌਗ ਬਾਈ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਆਪਣਾ ਸਪੋਰਟ ਕਰੋ, ਸਬਸਕ੍ਰਾਈਬ ਵੀ ਕਰੋ ਬਾਈ। ਮਿਲਦੇ ਆਂ ਬਾਈ ਆਪਾਂ ਅਗਲੇ ਬਲੌਗ ਦੇ ਵਿੱਚ।